ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਸਟਿਚਿੰਗ ਸੈਂਟਰ ਆ ਜੀ, ਇੱਥੇ ਸਿਲਾਈ ਕਢਾਈ ਦੇ ਕੋਰਸਸ ਕਰਾਏ ਜਾਂਦੇ ਨੇ। ਸਰਕਾਰੀ ਮਾਨਤਾ ਪ੍ਰਾਪਤ ਸੈਂਟਰ ਆ ਜੀ। ਇਹਦੇ ਵਿੱਚ ਸਾਡੇ ਕੋਲੇ ਜਿਹੜੇ ਘੁਮਾਰ ਮੰਡੀ ਕਾਲਜ ਤੋਂ ਲੜਕੀਆਂ ਦਾ ਕਾਲਜ ਆ, ਉੱਥੋਂ ਵੀ ਟੀਚਰ ਸਾਹਿਬਾਨ ਆਉਂਦੇ ਨੇ। ਪ੍ਰਿੰਸੀਪਲ ਸਾਹਿਬ ਦਾ ਵੀ ਧੰਨਵਾਦ ਆ, ਉਹਨਾਂ ਨੇ ਆਪਣੇ ਟੀਚਰਸ ਨੂੰ ਇੱਥੇ ਸਮੇਂ-ਸਮੇਂ ਤੇ ਭੇਜ ਕੇ ਸਾਡੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਸਿਲਾਈ ਕਢਾਈ ਦੀ, ਤਾਂ ਜੋ ਸਾਡੇ ਇੱਥੋਂ ਦੇ ਬੱਚੇ ਬੱਚੀਆਂ ਹੁਨਰਮੰਦ ਹੋ ਸਕਣ, ਉਹ ਸਿੱਖ ਸਕਣ, ਸਿਲਾਈ ਕਢਾਈ ਸਿੱਖ ਕੇ ਆਪਣੇ ਜੀਵਨ ਦੇ ਵਿੱਚ ਆਪਣੇ ਪੈਰਾਂ ਤੇ ਖੜੇ ਹੋ ਸਕਣ, ਤਾਂ ਜੋ ਇੱਥੋਂ ਜਾਣ ਤੋਂ ਬਾਅਦ ਉਹ ਆਪਣਾ ਜੀਵਨ ਹੈ ਜਿਹੜਾ ਉਹ ਆਪਣੇ ਬਲਬੂਤੇ ਤੇ ਬਤੀਤ ਕਰ ਸਕਣ। ਇਸ ਤਰ੍ਹਾਂ ਹੀ ਇੱਧਰ ਅਸੀਂ ਨਾਲ ਕੰਪਿਊਟਰ ਸੈਂਟਰ ਖੋਲ੍ਹਿਆ ਜੀ। ਇਹ ਵੀ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਸਹਿਯੋਗ ਨਾਲ ਹੀ ਖੋਲ੍ਹਿਆ ਗਿਆ ਜੀ, ਤੇ ਦਾਨੀ ਸੱਜਣਾ ਨੇ ਕੰਪਿਊਟਰ ਡੋਨੇਟ ਕੀਤੇ ਸੀਗੇ। ਤੇ ਹੁਣ ਜਿਵੇਂ ਸਾਡੀ ਇਹ ਭੈਣ ਆ ਮਨਦੀਪ ਕੌਰ ਚਾਵਲਾ, ਤੁਸੀਂ ਦੇਖਿਆ ਸੀ ਫਿਰੋਜ਼ਪੁਰ ਤੋਂ ਕਿਵੇਂ ਲੈ ਕੇ ਆਏ ਸੀ ਭੈਣ ਨੂੰ, ਕਿਹੜੀ ਕੰਡੀਸ਼ਨ ਦੇ ਵਿੱਚ ਵੀ ਭੈਣ ਕੰਪਿਊਟਰ ਦੇ ਉੱਤੇ ਆਪਣੇ ਕੰਮ ਕਰਦੀ ਆ। ਇੱਧਰ ਹਰਪ੍ਰੀਤ ਕੌਰ ਭੈਣ ਨੂੰ ਬਰਨਾਲੇ ਤੋਂ ਬੱਸ ਅੱਡੇ ਤੋਂ ਲੈ ਕੇ ਆਏ ਸੀ ਮੇਰੀ ਭੈਣ ਨੂੰ। ਹੁਣ ਇਹ ਵੀ ਭੈਣ ਬਿਲਕੁਲ ਠੀਕ ਆ, ਕੰਪਿਊਟਰ ਸਿੱਖ ਰਹੀ ਆ। ਤੇ ਇਸੇ ਤਰ੍ਹਾਂ ਇਹ ਸਾਡੀ ਭਾਟੀਆ, ਕੀ ਨਾਮ ਬੇਟਾ ਤੇਰਾ? ਸੁਮਨ ਭਾਟੀਆ। ਤੇ ਇਹਦੀ ਮੰਮੀ ਸ਼ਾਲੂ ਭਾਟੀਆ, ਇਹਨਾਂ ਨੂੰ ਦੋਨਾਂ ਨੂੰ ਅਸੀਂ ਲੈ ਕੇ ਆਏ ਸੀਗੇ। ਤੇ ਹੁਣ ਚੱਲਣ ਫਿਰਨ ਵੀ ਲੱਗ ਚੱਲੀ ਹੈ ਬੱਚੀ ਵੀਲ ਚੇਅਰ ਤੇ, ਹੁਣ ਕੰਪਿਊਟਰ ਦੇ ਕੋਰਸਸ ਕਰਨ ਆਉਂਦੇ ਆ। ਇੱਧਰ ਸ਼ਾਜੀਆ ਵਾ ਬੱਚੀ, ਸਾਨੂੰ 1.5 ਸਾਲ ਪਹਿਲਾਂ ਇਹ ਬੱਸੀਆਂ ਤੋਂ ਮਿਲੀ ਸੀ ਭੈਣ, ਮੈਂਟਲੀ ਅਪਸੈਟ ਸੀ ਬਹੁਤ ਜ਼ਿਆਦਾ। ਹੁਣ ਇਹ ਵੀ ਪੜ੍ਹੀ ਲਿਖੀ ਬੱਚੀ ਹੈ, ਹੁਣ ਠੀਕ ਹੋ ਗਈ ਹੈ, ਇਹ ਵੀ ਹੁਣ ਕੰਪਿਊਟਰ ਟ੍ਰੇਨਿੰਗ ਲੈ ਰਹੀ ਆ। ਤੇ ਸਾਡੇ ਇੱਥੇ ਕੰਪਿਊਟਰ ਜਿਹੜੇ ਟ੍ਰੇਨਰ ਨੇ, ਟੀਚਰ ਨੇ, ਤੇ ਇਹ ਬੜੇ ਚੰਗੇ ਤਰੀਕੇ ਨਾਲ ਬੱਚਿਆਂ ਨੂੰ ਕੰਪਿਊਟਰ ਦੀ ਜਿਹੜੇ ਕੋਰਸਸ ਕਰਾ ਰਹੇ ਨੇ, ਤਾਂ ਜੋ ਇਹ ਬੱਚੇ ਆਪਣੇ ਪੈਰਾਂ ਸਿਰ ਹੋ ਕੇ ਆਪਣੇ ਬਲਬੂਤੇ ਤੇ ਆਪਣਾ ਜੀਵਨ ਆ ਜਿਹੜਾ ਉਹ ਅਗਲਾ ਜੀਵਨ ਬਤੀਤ ਕਰ ਸਕਣ। ਤੇ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਤੁਹਾਡੇ ਪਿਆਰ ਨਾਲ, ਤੁਹਾਡੇ ਸਹਿਯੋਗ ਨਾਲ, ਤੁਹਾਡੇ ਸਾਥ ਨਾਲ ਹੀ ਇਹ ਸਭ ਕੁਝ ਹੋ ਰਿਹਾ। ਹਜੇ ਸਟੂਡੈਂਟਾਂ ਦੀ ਗਿਣਤੀ ਘੱਟ ਆ, ਹੌਲੀ ਹੌਲੀ ਜਿਵੇਂ ਜਿਵੇਂ ਮਹਾਰਾਜ ਕਿਰਪਾ ਕਰਨਗੇ, ਬੱਚਿਆਂ ਦੇ ਹੁਣ ਸਕੂਲ ਲੱਗਦੇ ਕਰਕੇ 4 ਵਜੇ ਤੋਂ ਬਾਅਦ ਬੱਚਿਆਂ ਦੀ ਗਿਣਤੀ ਬਹੁਤ ਵੱਧ ਜਾਂਦੀ ਹੈ, ਕਿਉਂਕਿ ਸਕੂਲੋਂ ਜਦੋਂ ਬੱਚੇ ਆਉਂਦੇ ਆ ਪਿੰਡ ਦੇ ਆਸੇ-ਪਾਸੇ ਦੇ ਪਿੰਡਾਂ ਦੇ। ਫਿਰ ਸਪੈਸ਼ਲ ਧੰਨਵਾਦ ਆ ਜੀ ਹਰਜਿੰਦਰ ਸਿੰਘ ਬੇਦੀ, ਸਾਡੇ ਜਿਹੜੇ ਲੁਧਿਆਣੇ 'ਚ ਪਹਿਲਾਂ ADC ਸਾਹਿਬ ਸੀ, ਹੁਣ ਤਾਂ ਉਹ ਬਦਲੀ ਹੋ ਕੇ ਪਟਿਆਲੇ ਚਲੇ ਗਏ ਨੇ। ਉਹਨਾਂ ਦੇ ਕਰ ਕਮਲਾਂ ਦੇ ਨਾਲ, ਉਹਨਾਂ ਦੇ ਸਹਿਯੋਗ ਨਾਲ ਇਹ ਸੈਂਟਰ ਖੁੱਲ੍ਹ ਪਾਇਆ। ਬਾਕੀ ਸਾਡੇ ਲੁਧਿਆਣਾ ਦੇ ਮੌਜੂਦਾ ADC ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।